ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਮਾਡਰਨ ਲੁੱਕ ਦੀ ਕੋਠੀ ਲੈ ਕੇ ਆਏ ਹਾਂ, ਜੋ ਕਿ ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ। ਤੇਈ ਸੌ ਸਕੁਅਰ ਫੁੱਟ ਏਰੀਆ ਇਸ ਕੋਠੀ ਦਾ ਤੇ ਕੋਠੀ ਅੰਦਰੋਂ ਪਲਸਤਰ ਹੋ ਚੁੱਕੀ ਹੈਗੀ, ਬਾਹਰੋਂ ਪਲਸਤਰ ਰਹਿੰਦੀ ਹੈ ਕੋਠੀ। ਤੇ ਜਦੋਂ ਰੰਗ ਵਗੈਰਾ ਹੋ ਗਿਆ ਕੋਠੀ ਦੇ ਉੱਤੇ, ਵੱਖਰੀ ਲੁੱਕ ਦੇਣੀ ਹੈ ਕੋਠੀ ਨੇ ਦੋਸਤੋ। ਬਹੁਤ ਸੋਹਣੀ ਕੋਠੀ ਬਣਨੀ ਹੈਗੀ। ਆ ਵੇਖੋ ਤੁਸੀਂ, ਕਿੰਨਾ ਸੋਹਣਾ ਐਲੀਵੇਸ਼ਨ ਹੈ ਕੋਠੀ ਦਾ ਤੇ ਬਹੁਤ ਸੋਹਣਾ ਫਰੰਟ ਸਾਈਡ, ਦੋ ਤਿੰਨ ਸਾਈਡਾਂ ਤੋਂ ਇਸ ਕੋਠੀ ਨੂੰ ਫਰੰਟ ਦਿੱਤਾ ਹੋਇਆ ਹੈਗਾ। ਆ ਵੇਖੋ ਕੋਠੀ ਦਾ ਬਨੇਰੇ ਵਗੈਰਾ ਤੇ ਜੋ ਕੋਰਾਂ ਨੇਗੀਆਂ, ਕਿੰਨੀਆਂ ਸੋਹਣੀਆਂ ਕੋਰਾਂ ਬਣਾਈਆਂ ਹੋਈਆਂ ਨੇਗੀਆਂ। ਇਹ ਕੋਈ ਮਾਡਰਨ ਲੁੱਕ ਨਹੀਂ ਕੰਮ ਕਰਦੀ ਦੋਸਤੋ, ਕੋਈ ਕਲਾਸੀਕਲ ਲੁੱਕ ਨਹੀਂ ਕਰਦੀ। ਇਹ ਮਿਸਤਰੀ ਦਾ ਕੰਮ ਬੋਲਦਾ ਹੁੰਦਾ, ਜੋ ਕਿ ਇੱਕ ਰੀਝ ਨਾਲ ਕੰਮ ਕੀਤਾ ਹੁੰਦਾ ਨਾ, ਵੱਖਰੇ ਦੂਰੋਂ ਪਤਾ ਲੱਗ ਜਾਂਦਾ ਹੁੰਦਾ। ਕੋਈ ਲੁੱਕ ਹੋਵੇ ਕੋਠੀ ਦੀ ਤੇ ਉਹੀ ਬੋਲਣ ਲੱਗ ਜਾਂਦੀ ਹੁੰਦੀ ਹੈ ਜੇ ਕੰਮ ਸੋਹਣਾ ਕੀਤਾ ਹੋਊਗਾ ਤਾਂ। ਸੋ ਇਹ ਭਰਾ ਬਹੁਤ ਸੋਹਣਾ ਕੰਮ ਕਰਦਾ। ਜੇਕਰ ਤੁਸੀਂ ਵੀ ਇਹਨਾਂ ਤੋਂ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਕੰਟੈਕਟ ਨੰਬਰ ਆਪਾਂ ਦਿੱਤਾ ਹੋਇਆ ਸਕਰੀਨ ਤੇ, ਤੇ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਹਾਂ ਕੋਠੀ ਦੋਸਤੋ। ਇਹ ਰਾਈਟ ਸਾਈਡ ਤੇ ਜੋ ਕਿ ਪੋਰਚ ਦੇ ਸਾਹਮਣੇ ਬਣਿਆ ਹੋਇਆ ਹੈਗਾ ਬੈੱਡਰੂਮ ਬਣਿਆ ਹੋਇਆ, ਜਿਸ ਦੇ ਵਿੱਚ ਇੱਕ ਸਟੋਰ ਹੈਗਾ ਜੋ ਕਿ ਅਟੈਚ ਹੈ ਇਸ ਬੈੱਡਰੂਮ ਦੇ ਵਿੱਚ ਦੀ। ਇਸ ਦਾ ਬਾਹਰ ਗੇਟ ਨਹੀਂ ਰੱਖਿਆ ਹੋਇਆ, ਸਿਰਫ ਵਿੰਡੋ ਜ਼ਰੂਰ ਲੱਗੀ ਹੈ ਸਟੋਰ ਦੇ ਵਿੱਚ ਤਾਂ ਕਿ ਚਾਨਣ ਰਵੇ। ਆ ਵੇਖੋ, ਬੈਕ ਸਾਈਡ ਤੇ ਇਹ ਵਾਸ਼ਰੂਮ ਬਣਿਆ ਹੋਇਆ ਹੈਗਾ ਤੇ ਇੱਧਰ ਇੱਕ ਬੈੱਡਰੂਮ ਹੋਰ ਹੈਗਾ, ਜੋ ਕਿ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਹੈ ਤੇ ਜਿਸ ਦਾ ਕਿ ਇੱਕ ਬਾਰ ਲੋਬੀ ਦੇ ਵਿੱਚ ਵੀ ਹੈ, ਤਾਂ ਕਿ ਆਪਾਂ ਵਾਸ਼ਰੂਮ ਨੂੰ ਕਾਮਨ ਤੌਰ ਤੇ ਵਰਤ ਸਕੀਏ। ਕਾਮਨ ਵਾਸ਼ਰੂਮ ਵੀ ਬਣਾਇਆ ਹੋਇਆ ਤੇ ਇਸ ਬੈੱਡਰੂਮ ਦੇ ਨਾਲ ਵੀ ਅਟੈਚ ਕੀਤਾ। ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਨੇਗੇ ਤੇ ਇਹ ਵਾਸ਼ਰੂਮ ਥੋੜ੍ਹਾ ਪਿੱਛੇ ਕੀਤਾ ਹੋਇਆ ਤਾਂ ਕਿ ਬਾਹਰ ਇੱਥੇ ਵਾਸ਼ ਬੇਸਿਨ ਵਗੈਰਾ ਲੱਗ ਸਕੇ। ਤੇ ਇੱਧਰ ਡਰਾਇੰਗ ਰੂਮ ਆ ਗਿਆ ਦੋਸਤੋ, ਜੋ ਕਿ ਪੋਰਚ ਦੇ ਨਾਲ ਹੈਗਾ ਫਰੰਟ ਤੇ। ਲੈਫਟ ਸਾਈਡ ਤੇ ਇਹ ਡਰਾਇੰਗ ਰੂਮ ਬਣਿਆ ਹੋਇਆ ਹੈਗਾ ਬਾਰਾਂ ਬਾਈ ਬਾਰਾਂ ਸਕੁਅਰ ਫੁੱਟ ਦਾ। ਤੇ ਇਸ ਡਰਾਇੰਗ ਰੂਮ ਦੇ ਨਾਲ ਇੱਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈਗਾ। ਆ ਵੇਖੋ, ਜਿਸ ਦਾ ਕਿ ਇੱਕ ਬਾਰ ਗੇਟ ਦਰਵਾਜ਼ਾ ਬਾਹਰ ਰੱਖਿਆ ਹੋਇਆ ਤਾਂ ਕਿ ਬਾਹਰ ਅਟੈਚ ਹੋ ਸਕੇ ਆਪਣੇ ਵਿਹੜੇ ਨਾਲ। ਤੇ ਉੱਪਰੋਂ ਵੀ ਵਿਖਾ ਦਿੰਦੇ ਹਾਂ ਕੋਠੀ ਤੁਹਾਨੂੰ। ਡਿਊਪਲੈਕਸ ਕੋਠੀ ਹੈਗੀ ਇਹ। ਕਾਫੀ ਨੈਚੁਰਲ ਲਾਈਟ ਪੈ ਰਹੀ ਹੈਗੀ ਕੋਠੀ ਦੇ ਵਿੱਚ, ਕੋਈ ਹਨੇਰਾ ਨਹੀਂ ਹੈਗਾ ਬਿਲਕੁਲ ਵੀ। ਬਹੁਤ ਸੋਹਣਾ ਡਿਜ਼ਾਈਨ ਹੈ ਇੱਕ, ਜੋ ਕਿ ਛੋਟੀ ਫੈਮਿਲੀ ਵਾਸਤੇ ਡਬਲ ਮੰਜ਼ਲੀ ਕੋਠੀ ਆਪਾਂ ਪਾਉਣੀ ਚਾਹੁੰਦੇ ਹੁੰਦੇ ਹਾਂ ਤਾਂ ਬਹੁਤ ਸੋਹਣਾ ਡਿਜ਼ਾਈਨ ਉਹਨਾਂ ਵਾਸਤੇ ਦੋਸਤੋ। ਇੱਧਰ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ, ਉੱਪਰ ਇੱਕ ਬੈੱਡਰੂਮ ਹੈਗਾ, ਨੀਚੇ ਦੋ ਬੈੱਡਰੂਮ, ਟੋਟਲ ਤਿੰਨ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ। ਤੇ ਇੱਧਰ ਇੱਕ ਬਾਲਕੋਨੀ ਨੂੰ ਆ ਦੇਖੋ ਗੇਟ ਰੱਖਿਆ ਹੋਇਆ ਤਾਂ ਕਿ ਹਵਾ ਵਗੈਰਾ ਕ੍ਰਾਸ ਹੋ ਸਕੇ। ਤੇ ਇਸ ਇਸ ਬੈੱਡਰੂਮ ਦੇ ਨਾਲ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ ਉੱਪਰ। ਆ ਦੇਖੋ, ਟੂਟੀ ਵਗੈਰਾ ਦੀ ਜਗ੍ਹਾ ਛੱਡਤੀ, ਪੁਆਇੰਟ ਲਗਾਤਾ ਉੱਤੇ, ਵਰਤਣਾ ਪੈ ਜਾਂਦੀ ਹੈ ਚੀਜ਼, ਪਾਣੀ ਵਗੈਰਾ, ਵਾਟਰ ਵਗੈਰਾ। ਤੇ ਇਹ ਬਾਲਕੋਨੀ ਜੋ ਕਿ ਬਾਹਰ ਆ ਗਿਆ। ਆਪਾਂ ਬਾਹਰ ਤੋਂ ਤੁਹਾਨੂੰ ਆਪਾਂ ਡਿਜ਼ਾਈਨ ਦਿਖਾ ਦਿੰਦੇ ਹਾਂ ਕੋਠੀ ਦਾ, ਜੋ ਕਿ ਸੈਕੰਡ ਪੋਰਸ਼ਨ ਹੈ ਦੋਸਤੋ ਇਹ। ਆ ਵੇਖੋ, ਤੇ ਉੱਪਰ ਟੈਂਕੀ ਵਗੈਰਾ ਦਾ ਜਗ੍ਹਾ ਬਣਾਤੀ, ਟੈਂਕੀ ਵਗੈਰਾ ਤੇ ਲਿਪ ਵੀ ਦਿੱਤੀ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੈਗਾ ਉਸਦਾ।
ਆ ਦੇਖੋ, ਕੋਰਾਂ ਵਗੈਰਾ ਰਹਿੰਦੀਆਂ ਨੇਗੀਆਂ, ਬਹੁਤ ਸੋਹਣਾ ਕੰਮ ਕੀਤਾ ਵੀਰ ਨੇ। ਤੇ ਇੱਧਰ ਇਹ ਬਾਹਰ ਦੀ ਵੀ ਬਾਹਰ ਦੀ ਵੀ ਜਗ੍ਹਾ ਛੱਡੀ ਹੋਈ ਹੈ ਤੇ ਅੰਦਰ ਦੀ ਵੀ ਗੇਟ ਹੈਗਾ ਬੈਕ ਸਾਈਡ ਤੇ ਜਾਣ ਨੂੰ। ਇਹ ਬੈਕ ਸਾਈਡ ਹੈਗੀ ਕੋਠੀ ਦੀ। ਤੇ ਸੋ ਕਿਵੇਂ ਲੱਗੀ ਕੋਠੀ ਤੇ ਇਸ ਦਾ ਮੈਪ ਦੋਸਤੋ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਕਿਸੇ ਭਰਾ ਨੇ ਕੋਈ ਕੋਠੀ ਬਣਾਉਣੀ ਹੁੰਦੀ ਹੈ ਜਾਂ ਘਰ ਬਣਾਉਣਾ ਹੁੰਦਾ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ। ਆਪਣਾ ਮਕਸਦ ਹੁੰਦਾ ਤੁਹਾਨੂੰ ਕੋਈ ਬਣ ਰਹੀ ਨਵੀਂ ਕੋਠੀ ਦਿਖਾਉਣੀ। ਹਰ ਰੋਜ਼ ਨਵੀਂ ਬਣ ਰਹੀ ਕੋਠੀ ਜਾਂ ਕੋਠੀ ਦਾ ਡਿਜ਼ਾਈਨ ਵੇਖਣ ਵਾਸਤੇ ਆਪਣੇ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, Punjab Pb ਇਕੱਤੀ। ਆਪਾਂ ਹਰ ਰੋਜ਼ ਇੱਕ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਵਾਸਤੇ ਦੋਸਤੋ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ।